ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਦੁਬਾਰੇ ਆ ਗਏ ਸੀ, ਆਪਾਂ ਨਾਨਕੇ ਆਪਣੇ ਕੱਲ ਪਹੁੰਚ ਗਏ ਸੀ ਮਤਲਬ। ਤੇ ਅੱਜ ਆਪਾਂ ਲੈਣ ਚੱਲੇ ਆ ਪਹਿਲਾਂ ਬਾਜਰੀ ਦੀ ਟਰਾਲੀ, ਤੇ ਕਿਉਂਕਿ ਜਦੋਂ ਲੈਂਟਰ ਪੈਣਾਗਾ ਉੱਥੇ ਫਿਰ ਮੌਕੇ ਦੇ ਵਿੱਚ ਮੌਕੇ ਦੇ ਉੱਤੇ ਅੰਦਰ ਬਾਜਰੀ ਪਹੁੰਚ ਹੋਣੀ ਨਹੀਂ ਆਪਾਂ ਤੋਂ। ਆਪਾਂ ਪਹਿਲਾਂ ਬਾਜਰੀ ਤੇ ਬਰੇਤੀ ਘਰ ਦੇ ਅੰਦਰ ਧਰਾਂਗੇ ਲਿਆ ਕੇ, ਕਿਉਂਕਿ ਉੱਥੇ ਟਰਾਲੀ ਬੈਕ ਲੱਗਦੀ ਨਹੀਂ ਹੈਗੀ, ਤੇ ਤਾਂ ਕਰਕੇ ਆਪਾਂ ਥੋੜਾ ਥੋੜਾ ਕੰਮ ਪਹਿਲਾਂ ਹੀ ਨਾਲ ਹੁੰਦੇ ਕਰਾਂਗੇ। ਤੇ ਹੁਣ ਚੱਲੇ ਆਪਾਂ ਕੁੱਪ ਕਲਾਂ ਬਾਜਰੀ ਲੈਣ, ਤੇ ਬਾਜਰੀ ਦੀ ਲਿਆਉਣੀ ਆ ਡੇਢ ਟਰਾਲੀ, ਤੇ ਫਿਰ ਡੇਢ ਟਰਾਲੀ ਆਊਗੀ ਆਪਣੀ ਬਾਈ ਬਰੇਤੀ ਦੀ, ਤੇ ਫਿਰ ਸੱਤਰ ਬੋਰੀਆਂ ਸੀਮੈਂਟ ਦੀਆਂ ਆਉਣਗੀਆਂ। ਜਾਂਦੇ ਹਾਂ ਹੁਣ ਆਪਾਂ ਭਰਾਉਣ ਕੁੱਪ ਕਲਾਂ। ਮੈਂ ਟਰਾਲੀ ਪਾ ਲਈ। ਤੇ ਮੇਰੇ ਨਾਨਕੀ ਮਹੀਨਾ ਕੁ ਪਹਿਲਾਂ ਕਬੱਡੀ ਕੱਪ ਹੋ ਕੇ ਹਟਿਆਗਾ, ਤੇ ਕਬੱਡੀ ਕੱਪ ਦੇ ਉੱਪਰ ਆਪਣੇ ਏਰੀਏ ਦੇ ਕਿਸੇ ਬੰਦਿਆਂ ਨੂੰ ਸਨਮਾਨ ਕੀਤਾ ਗਿਆ ਸੀਗਾ, ਤੇ ਉਹ ਹੈਗੇ ਨੇ, ਉਹ ਦੇਖੋ ਫੋਟੋ 'ਚ ਪਛਾਣ ਸਕਦੇ ਹੋ ਕੌਣ ਨੇਗੇ, ਪ੍ਰੋਡਿਊਸਰ ਹੋ ਰਹੇ ਆਪਣੇ ਵਾਲੀ, ਤੇ ਆਪਣੇ ਗਵਾਂਢੀ ਪਿੰਡ ਤੋਂ ਨੇ ਇਹ। ਜਦੋਂ ਇੱਥੇ ਮੈਨੂੰ ਕੋਈ ਪੁੱਛਦਾ ਵੀ ਕਿਹੜਾ ਪਿੰਡ ਆ ਤੁਹਾਡਾ, ਆਪਾਂ ਐਂ ਕਹਿਣਾ ਵੀ ਕੋਟ ਦੋਨੇ ਕੋਲੇ ਪਿੰਡ ਆ ਸਾਡਾ, ਕਿਉਂਕਿ ਕੋਟ ਦੋਨਾ ਉਹਨਾਂ ਕਰਕੇ ਫੇਮਸ ਹੈਗਾ, ਤਾਂ ਕਰਕੇ ਸਾਰੇ ਬਾਈ ਕੋਟ ਦੋਨੇ ਦੇ ਕਰਕੇ ਫਿਰ ਸਾਡਾ ਪਿੰਡ ਜਾਣਦੇ ਨੇ ਉਰੇ। ਆ ਭਾਰਤਮਾਲਾ ਰੋਡ ਲੰਘਿਆ ਇੱਥੋਂ ਦੀ ਪਿੰਡ ਦੇ ਬਿਲਕੁਲ ਬਿਲਕੁਲ ਵਿੱਚ ਦੀ, ਕੋਠੀਆਂ ਵਗੈਰਾ ਢਾਈ ਗਈਆਂ, ਇਧਰੋਂ ਢਾਤੀਆਂ ਮਤਲਬ ਰੋਡ ਨੇ, ਮਤਲਬ ਜਿਵੇਂ ਵੀ ਇਹਨਾਂ ਦਾ ਬਣਦਾ ਸੀਗਾ ਪੈਸਾ ਧੇਲਾ ਉਹਨਾਂ ਦਿੱਤਾ ਸਾਰਿਆਂ ਨੂੰ। ਲਓ ਜੀ, ਤੇ ਪਹੁੰਚ ਗਏ ਆਪਾਂ ਕੁੱਪ ਕਲਾਂ, ਤੇ ਬਾਬਾ ਜੀ ਲਾਗੇ ਹੋਣੀ ਆਪਣੀ ਭਰਨ ਟਰਾਲੀ। ਅੰਕਲ ਕਹਿ ਨਾ ਕਰੇ, ਮੈਂ ਬਾਬਾ ਕਹਿ ਨਾ, ਕਿਸੇ ਕਿਸੇ ਨੂੰ ਮਾਮਾ ਵੀ ਕਹੇ ਨਾ ਵਿੱਚ ਉਰੇ ਨਾਨਕੇ ਹੋਣ ਕਰਕੇ। ਉਹ ਭਰਾਂਗੇ। ਬਾਕੀ ਇਹਨਾਂ ਦੀ ਹੋਮ ਡਿਲੀਵਰੀ ਦੀ ਫੈਸਿਲਿਟੀ ਹੈਗੀ ਆ, ਬਟ ਆਪਣੇ ਕੋਲੇ ਆਪਦਾ ਟਰੈਕਟਰ ਟਰਾਲੀ ਹੈਗਾ, ਆਪਾਂ ਤਾਂ ਨਹੀਂ ਇਹਨਾਂ ਤੋਂ ਲੱਗੀ ਹੈਗੀ ਫੈਸਿਲਿਟੀ ਇਹ। ਹਾਏ ਹਾਏ, ਧੂੰਆਂ। ਜਿੱਦਾਂ ਇੱਕ ਦਿਨ ਮੈਂ ਪਹਿਲਾਂ ਆਇਆ ਸੀ, ਉਦੋਂ ਮੈਨੂੰ ਬਾਬੇ ਦੀ ਦਾੜੀ ਥੋੜੀ ਵੱਡੀ ਲੱਗਦੀ ਸੀ, ਅੱਜ ਮਤਲਬ ਚਕਾਤੀ ਇਹਨੇ। ਲਓ ਜੀ, ਤੇ ਭਰ ਲਈ ਆਪਾਂ ਬਰੇਤੀ ਬਾਜਰੀ ਦੀ ਟਰਾਲੀ, ਤੇ ਹੁਣ ਚੱਲਦੇ ਹਾਂ ਦੁਬਾਰੇ ਆਪਣੇ ਘਰੇ।
ਲਓ ਜੀ, ਤੇ ਟਰੈਕਟਰ ਲੈ ਕੇ ਆ ਗਏ ਸੀ ਆਪਾਂ ਘਰੇ, ਬ੍ਰੇਕ ਬਾਜਰੀ ਟਰਾਲੀ ਤੇ ਬਾਜਰੀ ਟਾਕੀ ਵਾਲੀ ਸਾਈਡ ਕਰ ਲਈ ਇੱਧਰ। ਇੱਥੋਂ ਰੇੜੀਆਂ ਭਰ ਭਰ ਲੈ ਕੇ ਜਾਵਾਂ। ਪਹਿਲਾਂ ਅੰਦਰ ਇੱਕ ਰੇੜੀ ਭਰਤੀ, ਇੰਨੀ ਕੁ ਹੋਈ ਇੱਕ ਰੇੜੀ ਦੀ, ਤੇ ਇਸ ਤੋਂ ਬਾਅਦ ਭਰਾਂਗੇ, ਫੇਰ ਇੱਕ ਟਰਾਲੀ ਹੋਰ ਲਿਆਵਾਂਗੇ। ਲਓ ਜੀ, ਤੇ ਲੈ ਕੇ ਆ ਗਏ ਟਰਾਲੀ ਤੇ
ਆ ਦੇ ਖੜੀ।
ਆ ਕਰੀਏ ਲੈ।
ਚੱਲੀ ਜਾਂਦਾ।
ਹੂੰ
ਕਿਹੜੇ ਬੋਲ ਵੀ ਭਰਿਆ ਜਾਵੇ ਭਾਈ। ਚਾਰ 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 ਤੇਰਾ ਕੰਮ ਫਾਇਦਾ ਹੋਇਆ, ਤੇਰਾ ਵਜਨ ਘਟਦਾ ਟਰਾਲੀ ਚ। ਹੋਰ ਫਾਇਦਾ ਹੁੰਦਾ ਚੱਲ। ਸਹੀ ਗੱਲ ਆ। ਤਾਂ ਟਰੈਕਟਰ ਤੇ ਭਾਰ ਆਇਆ ਪਿਆ ਕਹਿੰਦੇ। ਹਾਂ, ਮੈਂ ਟਰਾਲੀ ਤੇ
ਉਹਨੂੰ ਵੱਧ ਹਿਸਾਬ ਆ।
ਚੱਲ ਤੇ ਤੇਰਾ ਚੱਲ। ਲਾ ਵੀ ਅੱਜ ਹੀ ਫੇਰ ਭੇਜ ਦੂੰਗਾ ਨਾ ਸੋਨੀ ਦੇਖਣ ਲਾ ਵੀ ਅੱਜ ਹੀ ਭਰ ਲੈ।
ਹਾਂ,
ਹੈ ਹੋਰ ਸਵੇਰੇ ਦੇ ਕੰਮ
ਸਵੇਰੇ ਤੱਕ
ਹੋਰ ਮਾਰ ਨਿਕਲੇ ਕੰਮ ਨਿਕਲੇਗਾ।
ਕੱਲ ਨੂੰ ਬ੍ਰੇਕ
ਗਾਹਾਂ ਕਰਕੇ ਮਾੜੀ ਪਿੱਛੇ ਕਰ ਦੂੰਗਾ। ਨਾ ਨਾ, ਕੋਈ ਨਹੀਂ, ਜਾਣ ਦੇ ਕਹਾਂ ਦੇ।
ਥੋੜੀ ਗਾਹਾਂ ਕਰ ਦੇ, ਗਾਹਾਂ ਕਰ ਲੋ।
ਉਹ ਨਹੀਂ, ਉਹ ਬਾਗਾ ਅੱਗੇ ਡੋਲ ਕੇ ਗਿਆ ਬਾਈ। ਉਹ ਮੁੜ ਕੇ ਔਖੀ ਹੁੰਦੀ ਆ। ਉਹ ਜੀ ਤੂੰ ਪਾ ਦੇ।
ਲਓ ਜੀ, ਤੇ ਇੱਕ ਟਰਾਲੀ ਆਪਣੀ ਖਾਲੀ ਹੋ ਗਈ, ਬਸ ਆਹ ਇੱਕ ਰੇੜੀ ਰਹਿ ਗਈ, ਬਾਕੀ ਲਾਤੀਆਂ। ਤੇ ਉਧਰ ਬਾਈ ਇੱਟਾਂ ਲਾਹੁਣ ਆਇਆ ਸੀਗਾ ਤੇ ਉਹਨੇ ਵੀ ਟਰਾਲੀ ਖਾਲੀ ਕਰਤੀ
ਨਾਲ ਨੂੰ ਕਰਤੀ।
ਹੈ ਨਾਲ ਨੂੰ। ਮਗਰੋਂ ਲੱਗਾ ਸੀ ਉਹ ਬੰਦਾ ਸਾਡੇ ਤੋਂ, ਉਹ ਤਾਂ ਕਿਉਂਕਿ ਉਹ ਕੰਟੀਨਿਊ ਚੱਲੀ ਜਾਂਦਾਗਾ ਤੇ ਸਾਡੇ ਕੋਲੇ ਰੇੜੀ ਜਦੋਂ ਹੁੰਦੀ ਨਹੀਂ, ਅਸੀਂ ਖੜ ਜਾਂਦੇ ਹੁੰਦੇ ਹੈਗੇ। ਫਿਰ ਚੱਲੀ ਜਾਂਦਾ ਕੰਮ। ਲਿਆਓ ਮਾਮਾ ਰੇੜੀ ਲਿਆਓ, ਆ- ਆਹੀ ਰੇੜੀ ਹੋਊ ਬਸ ਇੱਕ।
ਤੂੰ ਇੱਕ ਬਣੂਗੀ ਇੱਕ ਤੂੰ ਇੱਕ ਬਣੂ।
ਹੈ ਹੋਰ
ਹੋਰ
ਮਾੜੂ ਕਿੱਧਰ ਆ?
ਇੱਧਰ ਆ।
ਓ ਬੱਲੇ ਬਾਬਾ, ਆ
ਓ ਬੱਲੇ ਓ ਬੱਲੇ ਓ ਬੱਲੇ, ਅਸੀਂ ਮੜ ਬੱਲੇ ਹੁਣ ਹੈ।
ਆ ਫਿਰਦਾ, ਉਹਦੇ ਇੱਟਾਂ ਭਾਲਦਾ ਫਿਰਦਾ।
ਉਹ ਪਤਾ ਮਾਮਾ ਇੱਟਾਂ ਚੱਕੀ ਰੋੜੇ ਕਿੱਥੇ ਗਾਲਾ ਪਤਾ।
ਚਾਹ ਤਿਆਰੀ ਹੋ ਗਈ ਹੁਣ, ਫਿਰ ਚੱਲਾਂ ਚਾਹ ਪੀ ਕੇ।
ਕਿਹੜੀ ਵਿਆਹ ਦੀ ਤਿਆਰੀ ਹੋਈ ਜਾਂਦੀ ਆ ਮੁੰਡੇ ਦੇ ਦੀ।
ਅੱਛਾ ਵਿਆਹ ਦੀ ਮਾੜੂ ਦੇ ਦੀ।
ਓ ਮਾੜੂ ਉਰੇ ਆ, ਤੇਰਾ ਵਿਆਹ ਕਰ ਗਏ। ਸ਼ਾਮ ਵੀ ਅੱਜ ਮਾਮੇ ਨੂੰ ਸ਼ਾਮ ਵੀ ਦੇਖ ਕਰ ਲੈ, ਇਹਦੀ ਬਹੂ ਨੂੰ ਪਾ ਕੇ ਆਵਾਂਗੇ।
ਚੰਗਾ। ਲਓ ਜੀ, ਤੇ ਦੂਸਰੀ ਟਰਾਲੀ ਲਿਆ ਕੇ ਉਹ ਵੀ ਕਰਤੀ ਖਾਲੀ। ਉਹ ਮਾਮਾ ਰੌਲਾ ਪਾਉਂਦਾ ਫਿਰਦਾ। ਹਾਂ ਮਾਮੇ, ਕਿਹਨੇ? ਫਿਰ ਮੈਂ ਇੱਥੇ ਇਕੱਲਾ ਯਾਰ।
ਬਾਈ ਦਾ ਇੱਥੋਂ ਮੈਂ ਇਹਨੂੰ ਕੰਮ ਭੇਜਦਾ ਆਪਦੇ ਆਪਦੇ ਕੰਮ ਭੇਜਦਾ ਮੈਂ ਕੰਮ ਭੇਜਿਆ ਮੈਂ ਥੋੜਾ।
ਉਹ ਦੇਖੀ ਮਗਰ ਕਹੀ ਮਾਰੀ ਸੀ, ਵੜਤਾ ਸੀ ਗਲ ਮਾਮੇ ਦਾ। ਇਹ ਕੰਮ ਭੇਜਦਾ ਮੈਨੂੰ। ਅਸੀਂ ਸ਼ਿਫਟ ਚੇਂਜ ਹੋ ਗਈ ਸਾਡੀ ਅੱਠ ਤੋਂ ਅੱਠ ਵਾਲੀ।
ਕਈ ਪਾਸੇ ਰੱਖੀ ਜਾਂਦੀ ਹੈ, ਮੋਢੇ ਤੇ ਧਰ ਕੇ ਖੜ ਜਾ ਉਧਰ ਨਾ ਚੀਜ਼ ਪਤਾ ਲੱਗਦਾ।
ਤੂੰ ਟਰਾਲੀ ਲਹਾਇਆ ਯਾਰ ਮਾਮਾ, ਉਹਨਾਂ ਨਾਲ ਘੰਟਾ ਲਾਤਾ ਉਹਨਾਂ ਨੇ ਸਾਨੂੰ। ਲਾਈਟ ਤਾਂ ਮੈਂ ਵੀਡੀਓ ਬਣਾਉਣਾ ਤੇਰੀ, ਦਿਖਾਉਂ ਮੈਂ ਵੀ ਕੀ ਕਰਦਾ ਹੈ।
ਨਇਆ ਬਾਈ ਦੀ ਕਹੀ ਵਾਲੀ ਦੀ ਦਿਖਾ ਦੇ।
ਇਹਦਾ ਕਹੀ ਦਾ ਕੰਮ ਹੀ ਬੜਾ ਕਰੀ ਜਾਂਦਾ, ਡਾਲਾ ਧੱਕੀ ਖੜਾ ਲੱਗਾ।
ਤੁਸੀਂ ਕਿਉਂ ਉੱਥੋਂ ਛੱਡਦੇ ਹੁੰਦੇ ਰੇੜੀ ਥੱਲੇ ਲਾ, ਉੱਥੋਂ ਸਿੱਧੀ ਵਿੱਚ ਲੋੜ ਹੀ ਨੀ।
ਨਾ ਨਾ, ਉਰੇ ਕਰ ਲੈ, ਇੱਥੇ ਲੋੜ ਹੀ ਨਹੀਂ।
ਇੱਕ ਕਹੀ ਇੱਥੇ ਹੁੰਦੀ ਆ ਤੇਰੇ ਕੋਲੇ, ਮੈਂ ਇੱਥੇ ਮੈਂ ਕਰਾਉ ਹੁਣ, ਕੋਈ ਗੱਲ ਨਹੀਂ।
ਇਹ ਕਿਹੜਾ ਕਰਦਾ ਕਹੀ ਨਾਲ ਕੰਮ?
ਟਰਾਲੀ ਅਸੀਂ ਦਸ ਮਿੰਟਾਂ ਤੇਰੇ ਆਉਂਦੇ ਨੂੰ ਖਾਲੀ ਆ।
ਹਾਂ,
ਆਪਾਂ ਤਾਂ ਖਾਲੀ ਕਰ ਦਾਂਗੇ, ਉਹ ਨਹੀਂ ਲਾਉਂਦੇ ਕਿ ਟਾਈਮ ਸਿਰ।
ਉਹ ਨਹੀਂ ਲਾਉਂਦੇ, ਆਪਾਂ ਤਾਂ ਬੜਾ ਛੇਤੀ ਭਰਦੇ ਆ।
ਗਾਹਾਂ ਕਰਾਂਗੇ, ਉੱਥੋਂ ਡਾਲਾ ਚੱਕਾਂਗੇ ਅੱਧੀ ਮੰਨ ਲਾ ਤੂੰ ਰੇੜੀ ਦੇ ਜੇ ਡਰਾਲੇ ਰਹਿ ਵੀ ਗਈ ਥੋੜੀ ਕੋੜੀ ਪੱਲੀ ਵਸਾ ਦਾਂਗੇ ਥੱਲੇ ਦੇਖਿਓ।
ਨਾ ਨਾ, ਡਾਲਾ ਨਹੀਂ, ਡਾਲਾ ਬਾ ਉਹ ਰੇੜੀ ਨਹੀਂ ਫਿਰ ਸੈੱਟ ਆਉਂਦੀ ਡਾਲੇ ਚ। ਆ ਇੱਥੋਂ ਜਮੀ ਲੋਟ ਆ।
ਚੱਲ ਠੀਕ ਹੈ,
ਫਿਰ ਇੱਥੇ ਘੁਮਾ ਕੇ ਲਿਆਉਣੀ ਪਊ ਟਰਾਲੀ ਉਧਰੋਂ ਮੂੰਹ ਕਰਕੇ ਉਰੇ, ਫਿਰ ਐ ਵਿੱਢ ਲੱਗੂਗਾ, ਵੱਡਾ ਲੱਗ ਜੂਗਾ।
ਜਾ ਭੱਜ ਕੇ ਜਾ ਆਓ। ਮਿਸਤਰੀ ਕਰਾਂਟੀ ਪਲਾਸਟਰ ਕਰਤਾ ਬਾਹਰੇ, ਅੰਦਰ ਲਾ ਦੀ ਕੋਈ ਨੀ।
ਬਾ ਟਰੈਕਟਰ ਮੈਂ ਆ ਕੇ ਅੰਦਰ ਲਾ ਦੂੰ। ਚੰਗਾ
ਅਸੀਂ ਟਰੈਕਟਰ ਨਾਲ ਕੋਈ ਹਰਕਤ
ਇਹ ਬੰਦਾ ਬਾਲਾ ਗੱਪੀ ਹੈ ਜੀ, ਇਹਦੀਆਂ ਗੱਲਾਂ 'ਚ ਨਾ ਆਇਓ ਜੀ।
ਹਾਂ, ਬਲੌਗ 'ਚ ਦੱਸ ਦੇ ਵੀ ਸਾਰਾ ਕੁਝ ਦੱਸ ਦੇ ਹੁਣ ਜੇ।
ਬਾਲਾ ਗੱਪੀ ਹੈ ਜੀ ਇਹ ਬੰਦਾ।
ਹਾਂ
ਬਈ, ਤੈਨੂੰ ਟਰੈਕਟਰ ਆਉਂਦਾ ਦੱਸ?
ਆਉਂਦਾ ਜੀ।
ਆਪਣੇ ਡੈਡੀ ਤੋਂ ਪੁੱਛਿਆ ਲੈ ਜੀ। ਕਿਉਂ ਬਈ? ਹਾਂ ਹਾਂ ਹਾਂ, ਉਹ ਐ ਕਰ, ਨਹੀਂ ਤੇਰੇ ਤੇਰੇ ਡੈਡੀ ਨੂੰ ਸੱਦ, ਆਪਾਂ ਹੁਣੀ ਗੱਲ ਮੂੰਹ ਤੇ ਕਰਦੇ ਆ ਵੀ ਉਹਨੂੰ ਸੱਦ ਲਿਆ।
ਹਾਂ, ਜੇ ਆਉਂਦਾ ਕੋਈ ਲਾਇਸੈਂਸ ਕਿੱਥੇ ਪਹਿਲਾਂ ਖੜ ਜਾ, ਲਾਇਸੈਂਸ ਕਿੱਥੇ ਦੱਸ। ਹਾਂ,
ਨਾ
ਜੇ ਉਹਨੇ ਕਹਿਤਾ ਟਰੈਕਟਰ ਲੈ ਜਾ, ਚਾਹੇ ਕਿਤੇ ਲੈ ਜਾ, ਚਾਹੇ ਮਲੇਰਕੋਟਲੇ ਲੈ ਜੀ,
ਫਿਰ ਤਾਂ ਕਿਤੇ ਮਰਜ਼ੀ ਲੈ ਜੀ,
ਨਾ ਬਾਈ ਨਾ,
ਫਿਰ ਉਹ ਤੋਂ ਸਾਈਨ ਕਰਾ ਦੇ।
ਚਾਹੇ ਲਾਉਣ ਵਾਲੇ ਚ ਲੈ ਜੀ ਉੱਥੇ।
ਚਾਬੀ ਚਾਬੀ ਉਹ ਪਈ ਆ, ਵਿੱਚ ਹੀ ਪਈ ਆ, ਅਸੀਂ ਕੱਢਦੇ ਵੀ ਨਹੀਂ ਚਾਬੀ।
ਇਹ ਬੰਦਾ ਪੰਪ ਹੀ ਵਾਲੇ ਆਉਂਦਾ ਜੀ।
ਹਾਂ,
ਆਹ ਕਾਟੋ ਆ ਗਈ ਸਾਡੀ।
ਕਾਟੋ ਡਰਦੀ ਬਹੁਤ ਹੈ ਕਦੇ ਅੱਜ ਕੱਲ੍ਹ।
ਜਾ, ਚਾਬੀ ਵਿੱਚ ਪਈ ਆ, ਉਹਨੂੰ ਪੁੱਛਿਆ ਕਿ ਲੈ ਕੇ ਜਾਣਾ। ਮੈਂ ਕਿਹਾ ਅਸੀਂ ਕੁਛ ਨਹੀਂ ਕਹਿੰਦੇ।
ਜਾ ਭੱਜ ਬਹੁਤ ਬਹੁਤ ਬਹੁਤ
ਏ ਹਾਂਜੀ ਸੱਤਾ ਜੀ, ਕਿਵੇਂ ਹੋ?
ਬਸ ਕੁਛ ਨਹੀਂ ਜੀ, ਠੀਕ ਹੈ ਜੀ।
ਸੱਤਾ ਸ਼ਰਮਾ ਗਿਆ।
ਸ਼ਰਮਾ ਤਾਂ ਕਿਉਂ ਹੋ ਗਿਆ?
ਬੜਾ ਸਵਰਾ ਉਹਦੇ ਰਿਸ਼ਤਾ ਤਗੜਾ ਇਹ ਜਿਹੇ ਤਾਂ ਖੁੱਲਦੇ ਅਸੀਂ ਇਹੋ ਜਿਹੇ ਤਾਂ ਜਦੋਂ ਮਿਸਤਰੀਆਂ ਦਾ ਕੰਮ ਨਿਬੜ ਗਿਆ, ਉਸ ਤੋਂ ਬਾਅਦ ਸਾ- ਸਾਨੂੰ ਜਾਗ ਆਉਂਦੀ ਆ, ਹੁਣ ਕੰਮ ਕਰਦੇ ਆ ਦੇਖ
ਹਾਂ, ਖੋਲਦੇ ਨੇ ਆਹ ਵੇਲੇ, ਸੰਗ ਤਾਂ ਹੁਣ ਖੁੱਲੀ ਇਹਦੀ। ਆ ਯਾਰ, ਹੁਣ ਲਾਈਟਾਂ ਉਹ ਚਲਾਤੀਆਂ ਸੀ ਤਾਂ ਇਧਰੋਂ। ਹੁਣ ਰਾਤ ਨੂੰ ਦੋ ਟਰਾਲੀਆਂ ਬਰੇਤੀ।
ਓ ਲਿਆਓ ਬਾਈ,
ਉਹ ਰੈਡੀ ਲਿਆ।
ਤੇ ਹੁਣ ਤੂੰ ਜੋਰੇ
ਗੱਲ ਕੀ ਹੈ? ਇੱਥੇ ਹੀ ਤੁਰੇ ਫਿਰੋਗੇ ਰਸੋਈਆਂ ਦੇ ਕੋਲੇ।
ਹੋਰ ਪਰਸੋਂ ਦੇ ਕਿਉਂ ਤੁਸੀਂ
ਜੋਰੇ ਬਾਈ ਜਾਣਾ
ਹੋਰ।
ਜਾਨਾ? ਕੋਈ ਨਾ, ਖੜ ਜਾ ਜੇ। ਮੈਂ ਤਾਂ ਐਂ ਕਰਦਾ ਜੀ, ਇੱਥੇ ਇਕੱਠੀ ਕਰਕੇ ਟਾਕੀ ਖੋਲ ਦੇ, ਇੰਨੇ ਆਪ ਹੀ ਪੈ ਜਾਂਦੇ ਉਹ ਚ।
ਰਾਤ ਨੂੰ ਜਾਏਗਾ ਯਾਰ।
ਹਾਂ, ਕਿਵੇਂ? ਕੋਈ ਨਾ, ਮੈਨੂੰ ਨਹੀਂ ਕੁਛ ਕਹਿਣਾ, ਉਹ ਤੈਨੂੰ ਹੀ ਕਹਿਣਾ ਕੁਛ।
ਉਹਨੇ ਹਰੇਕ ਵਾਰ ਕਹਿਣਾ ਅੱਧੀ ਗੱਲ।
ਉਹ ਕਿੱਧਰ ਮਾਰੀ ਜਾਂਦੇ ਨੇ ਰੇੜੀਆਂ ਉਹ?